ਕੀ ਨਾਮ ਹੈ ਸਰ?
ਮੇਰਾ ਨਾਮ ਹੈ ਸੁਰਿੰਦਰ ਸਿੰਘ, ਸਰਪੰਚ ਬਿੱਲਾ ਚੁੱਲ੍ਹੇ ਖੁਰਦ ਲਈ।
ਜਿਹੜੀ ਮੁਹਿੰਮ ਚਲਾਈ ਗਈ, ਕਿਸ ਮਕਸਦ ਨੂੰ ਲੈ ਕੇ?
ਇਹ ਨਸ਼ਿਆਂ ਦੇ ਖਿਲਾਫ ਚਲਾਈ ਗਈ ਹੈ, ਜਿੱਦਾਂ ਬਈ ਸਰਕਾਰ ਨੇ ਚਲਾਇਆ, ਉਪਰਾਲਾ ਚੱਕਿਆ ਯੁੱਧ ਨਸ਼ਿਆਂ ਵਿਰੁੱਧ। ਅਸੀਂ ਸਾਰੇ ਕੱਲ੍ਹ ਯਾਰਾਂ ਮਿੱਤਰਾਂ ਤੇ ਮੋਹਤਬਾਰ ਸਰਪੰਚਾਂ ਨੇ ਇੱਕ ਮੀਟਿੰਗ ਕਰਕੇ ਰੈਲੀ ਕੱਢੀ ਸੀ, ਜੋ ਕਿ ਸਾਡਾ ਸਾਰੇ ਪਿੰਡ, ਸਾਰਾ ਸਾਰਾ ਹਲਕਾ ਜਾਗਰੂਕ ਹੋ ਸਕੇ, ਨਸ਼ਿਆਂ ਤੋਂ ਬਚ ਸਕੇ। ਜੋ ਨਸ਼ਾ ਵੇਚਦੇ ਨੇ ਉਹਨਾਂ ਦੇ ਨੱਥ ਪੈ ਸਕੇ ਖਿਲਾਫ ਤੇ ਲੋਕ ਜਾਗਰੂਕ ਹੋ ਸਕਣ ਸਾਰੇ ਪਿੰਡਾਂ ਦੇ ਵਿੱਚ। ਸਾਡੀ ਇਹੀ ਕੋਸ਼ਿਸ਼ ਸੀ, ਸਾਰੇ ਮਿੱਤਰਾਂ ਨੇ ਕਾਫਲਾ ਕੱਢਿਆ ਜੋ।
ਇਸ ਮੁਹਿੰਮ ਦਾ ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੁ ਅਸਰ ਹੋਇਆ?
ਸਾਡੇ ਪਿੰਡ ਦੇ ਵਿੱਚ ਤਾਂ ਹੋਣਾ ਹੋਣਾ ਸੀ ਬਾਈ ਜੀ, ਸਾਡੇ ਸਾਰੇ ਇਲਾਕੇ ਦੇ ਵਿੱਚ ਵੀ ਅਸਰ ਹੋਇਆ। ਆਲੇ ਦੁਆਲੇ ਪਿੰਡਾਂ ਦੇ ਵਿੱਚ ਚੂਲੜ ਖੁਰਦ, ਚੂਲੜ ਕਲਾਂ, ਗੁਰੂ ਨਾਨਕ ਚੂਲੜ ਕਲਾਂ, ਸਾਰਿਆਂ ਕਿਤੇ ਸਾਰੇ ਪਿੰਡਾਂ ਦੇ ਵਿੱਚ ਅਸਰ ਹੋਇਆ, ਜਾਗਰੂਕ ਹੋਏ ਜੀ ਲੋਕ। ਤੇ ਇੰਨਾ ਇਕੱਠ ਦੇਖ ਕੇ ਜੋ ਮੈਨੂੰ ਬਹੁਤ ਮੇਰੇ ਯਾਰਾਂ ਦੋਸਤਾਂ ਵੱਲੋਂ ਵੀ ਵਧੀਆ ਹੁੰਗਾਰਾ ਮਿਲਿਆ ਤੇ ਮੇਰੇ ਪਿੰਡ ਵੱਲੋਂ।
ਕੀ ਲੱਗਦਾ ਹੁਣ ਨਸ਼ਾ ਬਿਲਕੁਲ ਖਤਮ ਹੋ ਜਾਊਗਾ?
ਹਾਂਜੀ ਹਾਂਜੀ ਬਿਲਕੁਲ, ਇਹ ਯੁੱਧ ਹੈ ਜੀ, ਇਹ ਤਾਂ ਸਫਲ ਕਰਾਂਗੇ ਜੀ ਅਸੀਂ ਚੱਕਾ ਜਿਹੜਾ ਸਰਕਾਰ ਨਾਲ।
ਆਨਲਾਈਨ ਨੇਟ ਦੇ ਲਈ ਸਰਪੰਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਪੰਚਾਂ ਨੂੰ ਵੀ ਇਹੀ ਬੇਨਤੀ ਹੈ ਵੀ ਆਪਣੇ ਆਪਣੇ ਪਿੰਡਾਂ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨੀ ਹੈ ਤੇ ਆਪਣੇ ਪਿੰਡ ਦੇ ਵਿੱਚ ਏਕਤਾ ਨਾਲ ਨਸ਼ੇ ਨੂੰ ਖਿਲਾਫ ਕਰਨ ਦਾ ਯੋਗਦਾਨ ਸਰਕਾਰ ਨੂੰ ਦਿਓ।
ਜਿਵੇਂ ਨੰਬਰਦਾਰ ਗਵਾਹੀ ਪਾਉਂਦੇ ਨਸ਼ਾ ਛੁਡਾਉਣ ਵਾਲੀ, ਜ਼ਮਾਨਤ ਕਰਾਉਣ ਦਾ ਪਰ।
ਨਹੀਂ ਨਹੀਂ, ਇਹਨਾਂ ਦੇ ਖਿਲਾਫ ਜਾਣਾ ਨਹੀਂ ਚਾਹੀਦਾ, ਉਹਨਾਂ ਨੂੰ ਵੀ ਰੋਕਣਾ ਚਾਹੀਦਾ ਚਾਹੀਦਾ ਨਾ।
ਤੁਸੀਂ ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹ ਰਹੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਵੀ ਸਿਰਫ ਵੀ ਆਪਦਾ ਬੰਦ ਕਰੋ ਨਸ਼ਾ, ਤੁਹਾਡੇ ਸਾਰਾ ਪਿੰਡ ਖਿਲਾਫ ਹੋਊਗਾ, ਸਾਰਾ ਏਰੀਆ ਖਿਲਾਫ ਹੋਊਗਾ ਤੇ ਮੋਹਤਬਾਰ ਵੀ ਬੰਦੇ ਖਿਲਾਫ ਹੋਣਗੇ।
ਬਿਲਕੁਲ ਅਹ ਖੁਰਦ ਦੀ ਪੰਚਾਇਤ ਵੱਲੋਂ ਇੱਕ ਕਾਫਲਾ ਕੱਢਿਆ ਗਿਆ ਨਸ਼ੇ ਨੂੰ ਲੈ ਕੇ, ਕਿਵੇਂ ਲੈ ਰਹੇ ਹੋ ਤੁਸੀਂ ਉਸ ਨੂੰ, ਕਿਵੇਂ ਦੇਖਦੇ ਹੋ?
ਅੱਜ ਜਿਹੜਾ ਅਸੀਂ ਅਭਿਆਨ ਚਲਾਇਆ, ਇਹ ਅਭਿਆਨ ਪੰਜਾਬ ਸਰਕਾਰ ਨੇ ਚਲਾਇਆ। ਸਰਦਾਰ ਡੀਜੀਪੀ ਸਾਹਿਬ ਸਰਦਾਰ ਸਾਡੇ ਸਰਤਾਜ ਸਿੰਘ ਜੀ ਚਾਹਲ, ਐਸਐਸਪੀ ਸਾਹਿਬ SANGRUR, ਡੀਐਸਪੀ ਸਰਦਾਰ ਦੀਪਿੰਦਰ ਸਿੰਘ ਜੀ ਜੇਜੀ, ਐਸਐਚਓ ਸਾਹਿਬ ਰਣਵੀਰ ਸਿੰਘ ਜੀ ਮੁੱਖ ਅਫਸਰ ਥਾਣਾ ਲਹਿਰਾ, ਮੈਂ ਚੌਂਕੀ ਇੰਚਾਰਜ ਚੋਟੀਆਂ, ਇਹਨਾਂ ਵੱਲੋਂ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਅਸੀਂ ਅੱਜ ਇਲਾਕੇ ਦੇ ਵਿੱਚ ਸਾਡੇ ਪਿੰਡ ਚੁੱਲਰ ਕਲਾਂ, ਚੁੱਲਰ ਖੁਰਦ ਪਿੰਡ ਸੁਰਿੰਦਰ ਸਿੰਘ ਬਿੱਲਾ ਸਰਪੰਚ ਨੇ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਯੁੱਧ ਨਸ਼ਾ ਵਿਰੁੱਧ ਦੇ ਵਿੱਚ। ਅਸੀਂ ਪਿੰਡਾਂ ਦੇ ਵਿੱਚ ਸਾਡੇ ਕੋਲ ਗਿਆਰਾਂ ਪਿੰਡ ਨੇ, ਸਾਰੇ ਥਾਣੇ ਦੇ ਵਿੱਚ ਤੇ ਮੇਰੇ ਚੌਂਕੀ ਕੋਲੇ ਖੁਦ ਗਿਆਰਾਂ ਪਿੰਡ ਨੇ। ਇਹਨਾਂ ਦੇ ਵਿੱਚ ਇੱਕ ਵੀ ਵਿਅਕਤੀ ਅਸੀਂ ਇਹੋ ਜਿਹਾ ਨਹੀਂ ਛੱਡਣਾ ਜਿਹੜਾ ਕੋਈ ਨਸ਼ਾ ਵੇਚਦਾ ਹੋਵੇ। ਇੱਕ ਹੋਰ ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਜੀ ਵੱਲੋਂ ਇੱਕ ਬੇਨਤੀ ਵੀ ਹੈ, ਅਗਰ ਕੋਈ ਬੱਚਾ ਨਸ਼ਾ ਨਹੀਂ ਛੱਡ ਸਕਦਾ, ਉਹਨੂੰ ਦਵਾਈ ਬੂਟੀ ਦੀ ਲੋੜ ਆ, ਉਹ ਖੁਦ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਪਿੰਡਾਂ ਦੇ ਵਿੱਚ ਪੰਚਾਂ ਸਰਪੰਚਾਂ ਨੂੰ ਸਾਰੇ ਫੋਨ ਨੰਬਰ ਦਿੱਤਾ ਹੋਇਆ, ਮੇਰੇ ਐਸਐਚਓ ਨਾਲ ਸੰਪਰਕ ਕਰ ਸਕਦਾ, ਮੇਰੇ ਡੀਐਸਪੀ ਸਾਹਿਬ ਨਾਲ ਸਰਦਾਰ ਦੀਪਿੰਦਰ ਸਿੰਘ ਜੇਜੀ ਨਾਲ ਆ ਕੇ ਮਿਲ ਸਕਦਾ ਉਹਨਾਂ ਨੂੰ, ਅਸੀਂ ਉਹਦਾ ਖੁਦ ਇਲਾਜ ਕਰਾਵਾਂਗੇ, ਪਰ ਨਸ਼ਾ ਅਸੀਂ ਪਿੰਡਾਂ ਦੇ ਵਿੱਚ ਰਹਿਣ ਨਹੀਂ ਦੇਣਾ। ਇਹ ਅਸੀਂ ਮੱਥ ਲਈ, ਪੰਜਾਬ ਸਰਕਾਰ ਨੇ ਮੱਥ ਲਈ, ਡੀਜੀਪੀ ਸਾਹਿਬ ਨੇ ਮੱਥ ਲਈ, ਸਾਡੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਜੀ ਨੇ ਮੱਥ ਕੇ ਚੱਲਿਆ। ਜਿਹੜਾ ਅੱਜ ਅਸੀਂ ਇਹ ਵੱਡਾ ਪ੍ਰੋਗਰਾਮ ਰਚਿਆ ਯੁੱਧ ਨਸ਼ਾ ਵਿਰੁੱਧ, ਇਹਨੂੰ ਸਿਰੇ ਚਾੜਾਂਗੇ। ਹਰ ਹਾਲਤ ਵਿੱਚ ਕਿਸੇ ਨੂੰ ਨਸ਼ਾ ਨਹੀਂ ਵੇਚਣ ਦੇਵਾਂਗੇ, ਚਾਹੇ ਕੋਈ ਕਿੱਡੀ ਪਾਵਰ ਵਾਲਾ ਵਿਅਕਤੀ ਹੋਵੇ।
ਇਸ ਸੰਬੰਧ ਦੇ ਵਿੱਚ
ਅਸੀਂ ਇਹਦੇ ਵਿੱਚ ਲੋਕਾਂ ਦਾ ਤੇ ਤੁਹਾਡਾ ਤੇ ਸੁਰਿੰਦਰ ਸਿੰਘ ਬਿੱਲਾ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਕਰਨਾ ਵੀ ਹਰੇਕ ਸਰਪੰਚ ਇਹ ਇਹ ਗੱਲ ਪੱਕੀ ਕਰਦੇ ਵੀ ਅਸੀਂ ਨਸ਼ਾ ਵਿਕਣ ਨਹੀਂ ਦੇਣਾ। ਜਿਵੇਂ ਸੁਰਿੰਦਰ ਸਿੰਘ ਬਿੱਲਾ ਜੀ ਨੇ ਹੁਣ ਬਹੁਤ ਵੱਡਾ ਇਕੱਠ ਕੀਤਾ, ਗਰੀਬ ਲੋਕਾਂ ਨੂੰ ਲਿਆਂਦਾ, ਜਿਹੜੇ ਨਸ਼ਾ ਕਰਦੇ ਤੇ ਨਸ਼ਾ ਵੇਚਦੇ ਤੇ ਉਹਨਾਂ ਬਾਰੇ ਦੱਸੋ, ਉਹਨਾਂ ਨੇ ਕਿਹਾ ਵੀ ਠੀਕ ਹੈ, ਜੋ ਵੀ ਉਪਰਾਲਾ ਸੁਰਿੰਦਰ ਜੀ ਨੇ ਕੀਤਾ ਇਹ ਸਾਰੇ ਉਪਰਾਲਾ ਕਰਨ। ਸਾਰੇ ਪੰਚਾਇਤਾਂ ਨੂੰ ਬੇਨਤੀ ਹੈ ਮੇਰੀ ਹੱਥ ਜੋੜ ਕੇ ਵੀ ਸਾਰੇ ਸਰਪੰਚ, ਪੰਚ, ਨਗਰ ਦੀਆਂ ਪੰਚਾਇਤਾਂ, ਨਗਰ ਪਾਲਿਕਾ, ਐਮਸੀ ਯੁੱਧ ਨਸ਼ਾ ਵਿਰੁੱਧ ਕਾਮਯਾਬ ਕਰਕੇ ਦਿਖਾਉਣਾ, ਜਿਵੇਂ ਅਸੀਂ ਆਪਦੇ ਏਰੀਏ ਦੇ ਵਿੱਚੋਂ ਸਾਰੇ ਨਸ਼ੇ ਤਸਕਰ ਸਾਫ਼ ਕਰਤੇ।
ਤੇ ਕਿਹੜਾ ਕੋਈ?
ਅੱਜ ਪਿੰਡ ਚੂਲੜ ਚੂਲੜ ਖੁਰਦ ਦੀ ਪੰਚਾਇਤ ਹਾਜ਼ਰ ਹੈ ਜੀ। ਮੈਂ ਚੌਂਕੀ ਇੰਚਾਰਜ ਚੋਟੀਆਂ, ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਆਈਪੀਐਸ SANGRUR ਤੇ ਡੀਐਸਪੀ ਸਰਦਾਰ ਦੀਪਿੰਦਰ ਸਿੰਘ ਜੀ ਜੇਜੀ, ਐਸਐਚਓ ਰਣਵੀਰ ਸਿੰਘ ਜੀ ਦੀਆਂ ਹਦਾਇਤਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਮੈਂ ਅੱਜ ਤੁਹਾਡੀ ਇਸ ਕਰਕੇ ਕਮੇਟੀ ਬਣਾਈ ਹੈ ਵੀ ਜਿਹੜਾ ਵੀ ਕੋਈ ਵਿਅਕਤੀ ਨਸ਼ਾ ਵੇਚਦਾ, ਯੁੱਧ ਨਸ਼ਿਆਂ ਵਿਰੁੱਧ ਨੂੰ ਕਾਮਯਾਬ ਕਰਨਾ ਹੈਗਾ ਆਪਾਂ ਨੇ। ਸਰਦਾਰ ਸੁਰਿੰਦਰ ਸਿੰਘ ਜੀ ਬਿੱਲਾ ਸਰਪੰਚ, ਜਿਨ੍ਹਾਂ ਨੇ ਬੜਾ ਉਦਮ ਕੀਤਾ ਪਿੰਡ ਦੇ ਲੋਕਾਂ ਨੂੰ ਮੇਰੇ ਨਾਲ ਹੋਰ ਵੀ ਏਰੀਏ ਦੇ ਵਿੱਚ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਯੁੱਧ ਨੂੰ ਆਪਾਂ ਕਾਮਯਾਬ ਕਰਨਾ ਹੈ। ਸਾਡੇ ਐਸਐਸਪੀ ਸਾਹਿਬ ਨੇ ਪੂਰਾ ਜ਼ੋਰ ਲਾਇਆ, ਸਾਡੀ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ। ਅਗਰ ਤੁਹਾਨੂੰ ਕੋਈ ਬੰਦਾ ਨਸ਼ਾ ਵੇਚਦਾ ਹੈ, ਪਤਾ ਲੱਗਦਾ ਤਾਂ ਤੁਸੀਂ ਮੈਨੂੰ ਦੱਸੋ, ਮੈਂ ਚੌਂਕੀ ਇੰਚਾਰਜ ਚੋਟੀਆਂ ਲੱਗਿਆ, ਮੇਰੇ ਥਾਣੇਦਾਰਾਂ ਦੇ ਮੋਬਾਈਲ, ਮੇਰਾ ਖੁਦ ਦਾ ਮੋਬਾਈਲ ਤੁਹਾਨੂੰ ਕੰਧ ਤੇ ਲਿਖਿਆ ਮਿਲੂਗਾ। ਅਗਰ ਤੁਹਾਨੂੰ ਨਹੀਂ ਹੈਗਾ, ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਆਪਦੇ ਪੰਚਾਂ ਸਰਪੰਚਾਂ ਨੂੰ ਆਪਦਾ ਨੰਬਰ ਦਿੱਤਾ ਹੋਇਆ। ਅਗਰ ਕੋਈ ਵਿਅਕਤੀ ਨਸ਼ਾ ਕਰਦਾ ਹੈ, ਉਹ ਇਲਾਜ ਨਹੀਂ ਕਰਾ ਸਕਦਾ, ਉਹ ਵੀ ਮੈਨੂੰ ਦੱਸੋ ਤੁਸੀਂ। ਉਹਨੂੰ ਅਸੀਂ ਡਾਕਟਰਾਂ ਦੀ ਸਹਾਇਤਾ ਲੈ ਕੇ ਉਹਨੂੰ ਅਸੀਂ ਇਲਾਜ ਲਈ ਕਿਸੇ SANGRUR ਹਸਪਤਾਲ 'ਚ ਦਾਖਲ ਕਰਾਵਾਂਗੇ, ਕਿਸੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਾਵਾਂਗੇ। ਜਿਵੇਂ ਜਿਵੇਂ ਉਹਦਾ ਇਲਾਜ ਹੋਇਆ ਉਵੇਂ ਉਵੇਂ ਕਰਾਵਾਂਗੇ। ਬਾਕੀ ਸਰਪੰਚ ਸਾਹਿਬ ਸਾਡੇ ਬੈਠੇ ਨੇ, ਜਿਨ੍ਹਾਂ ਦੀ ਉਦਮ ਨਾਲ ਜਿਨ੍ਹਾਂ ਦੀ ਉਦਮ ਨਾਲ ਇਹ ਬਹੁਤ ਵੱਡਾ ਉਪਰਾਲਾ ਤੁਸੀਂ ਕੀਤਾ ਯੁੱਧ ਨਸ਼ਿਆਂ ਵਿਰੁੱਧ। ਆਪਣੇ ਐਸਐਸਪੀ ਸਾਹਿਬ ਸਰਤਾਜ ਸਿੰਘ ਚਾਹਲ ਜੀ ਦਾ ਚਲਾਇਆ ਹੋਇਆ, ਪੰਜਾਬ ਸਰਕਾਰ ਦਾ ਚਲਾਇਆ ਹੋਇਆ, ਇਹ ਆਪਾਂ ਕਾਮਯਾਬ ਕਰਕੇ ਦਿਖਾਉਣਾ। ਤੁਹਾਡਾ ਬਹੁਤ ਮਿਹਰਬਾਨੀ, ਬਾਪੂ ਜੀ ਦੀ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਮੈਨੂੰ ਹੌਸਲਾ ਦਿੱਤਾ ਹੈ ਵੀ ਤੁਸੀਂ ਚੌਂਕੀ ਇੰਚਾਰਜ ਸਾਹਿਬ ਤੁਸੀਂ ਕਾਇਮ ਰਹੋ, ਅਸੀਂ ਨਸ਼ਾ ਇੱਥੇ ਵਿਕਣ ਨਹੀਂ ਦਿੰਦੇ। ਅਸੀਂ ਰਿਕਵਰੀ ਵੀ ਕੀਤੀ ਹੈ, ਪੰਜ ਚਾਰ ਪਰਚੇ ਵੀ ਦਿੱਤੇ ਨੇ ਅਸੀਂ ਨਸ਼ਿਆਂ ਦੇ, ਪਰ ਬਾਪੂ ਜੀ ਦਾ ਬਹੁਤ ਸਾਥ ਹੈ ਮੈਨੂੰ।
ਤੇ ਹੋਰ ਵੀ ਇਲਾਕੇ ਵਾਸੀਆਂ ਦਾ ਸਾਰਿਆਂ ਦਾ ਸਾਥ ਹੈ। ਬਾਕੀ ਸਰਪੰਚ ਸਾਹਿਬ ਮੇਰੇ ਨਾਲ ਹੀ ਨੇ, ਇਹਨਾਂ ਨੂੰ ਪੁੱਛ ਲਓ। ਅਸੀਂ ਕਮੇਟੀ ਬਣਾਤੀ, ਪਰ ਦੁੱਧ ਮੈਨੂੰ ਕੋਈ ਰਾਤ ਨੂੰ ਵੀ ਤੁਹਾਨੂੰ ਲੋੜ ਪੈਂਦੀ ਆ, ਮੈਨੂੰ ਜਦ ਮਰਜ਼ੀ ਸਰਪੰਚ ਸਾਹਿਬ ਫੋਨ ਕਰ ਦਿਓ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਬਹੁਤ ਮਿਹਰਬਾਨੀ ਤੁਹਾਡੀ ਆਉਣ ਤੇ ਇੱਥੇ ਸਾਨੂੰ ਸਾਰਿਆਂ ਨੂੰ ਜਾਗਰੂਕ ਕੀਤਾ ਜੀ। ਯੁੱਧ ਨਸ਼ਾ ਵਿਰੁੱਧ ਅਸੀਂ ਤੁਹਾਡਾ ਸਾਥ ਦੇਵਾਂਗੇ। ਸਾਡੇ ਪਿੰਡ ਕੋਈ ਵੀ ਨਸ਼ਾ ਵੇਚਦਾ ਜਾਂ ਉਹਨਾਂ ਦਾ ਸਾਥ ਦਿੰਦਾ, ਅਸੀਂ ਉਹਨਾਂ ਦੇ ਸਖਤ ਖਿਲਾਫ ਹੋਵਾਂਗੇ। ਤੁਹਾਡਾ ਬਹੁਤ ਇੱਥੇ ਆਉਣ ਤੇ ਧੰਨਵਾਦ ਜੀ। ਵਧੀਆ ਕੰਮ ਕਰ ਰਹੇ ਹੋ ਇੰਚਾਰਜ ਸਾਹਿਬ ਤੁਸੀਂ, ਚੌਂਕੀ ਚੋਟੀਆਂ ਸਾਰਾ ਤੁਹਾਡੇ ਮੁਲਾਜ਼ਮ ਸਤਪਾਲ ਜੀ ਭਰਾ ਬੈਠਾ, ਸਾਰੇ ਤੁਹਾਡੇ ਦਿਲੋਂ ਤਹਿ ਧੰਨਵਾਦ ਕਰਦੇ ਹਾਂ ਤੇ ਵਧੀਆ ਸਾਥ ਦਿੰਦੇ ਹੋ ਇਲਾਕੇ ਨੂੰ। ਬਹੁਤ ਧੰਨਵਾਦ ਜੀ।
ਪੰਜਾਬ ਸਾਹਿਬ ਵਾਸਤੇ ਪਹਿਲੀ ਨਸ਼ੇ ਤੇ ਮੈਂ ਤਾਂ ਵਿਰੁੱਧ ਹਾਂ, ਮੈਂ ਜੰਮ ਕੇ ਦਾਰੂ ਨਹੀਂ ਪੀਤੀ।
ਠੀਕ ਹੈ ਬਾਪੂ, ਠੀਕ ਹੈ ਬਾਪੂ।
ਜਿਹੜਾ ਕੋਈ ਨਸ਼ਾ ਵੇਚੂਗਾ ਮੈਂ ਸ਼ਰੇਆਮ ਫੜਾਊਂਗਾ, ਮੈਂ ਕਿਸੇ ਤੋਂ ਕੋਈ ਡਰਦਾ ਨਹੀਂ, ਕਿਸੇ ਦਾ ਨਹੀਂ। ਇਹ ਤੁਹਾਡੀ ਪੰਜਾਬ ਸਰਕਾਰ ਦਾ ਬਹੁਤ ਵਧੀਆ ਯੋਗਦਾਨ ਹੈ, ਤੁਹਾਡਾ
ਮੈਂ ਤੁਹਾਡਾ
ਬਹੁਤ ਵਧੀਆ ਕੰਮ ਹੈ ਬਾਈ,
ਵੀ ਬਹੁਤ ਯੋਗਦਾਨ।
ਮੈਂ ਤੁਹਾਡਾ ਬੱਚਾ, ਮੈਨੂੰ ਅੱਧੀ ਰਾਤ ਤੋਂ
ਬਹੁਤ ਵਧੀਆ ਐਕਸ਼ਨ ਚੱਕਿਆ।
ਕੱਲੇ ਕੱਲੇ ਜਵਾਕ ਨੇ ਘਰ ਪੱਟੇ ਜਾਂਦੇ ਨੇ, ਬਾਅਦ ਚ ਕੁਝ ਨਹੀਂ ਮਿਲਦਾ।
ਫੋਨ ਮਾਰੋ।
ਇਹ ਨਸ਼ੇ ਤੋਂ ਕੁਝ ਨਾ ਹੈਗਾ, ਨਸ਼ਾ ਬੰਦੇ ਨੂੰ ਮਾਰ।
ਅਗਰ ਕੋਈ ਨਸ਼ਾ ਛਡਾਉਣ ਚ ਕਹਿੰਦਾ ਮੈਨੂੰ ਤਕਲੀਫ ਹੈ, ਉਹਨੂੰ ਅਸੀਂ ਦਵਾਈ ਦਵਾਵਾਂਗੇ, ਸਾਨੂੰ ਦੱਸੋ।
ਠੀਕ ਹੈ ਜੀ,
ਸਾਡਾ ਪੰਜਾਬ ਸਰਕਾਰ ਨੇ ਪੂਰਾ ਜ਼ੋਰ ਲਾਇਆ, ਸਾਡੇ ਐਸਐਸਪੀ ਸਾਹਿਬ ਨੇ ਪੂਰਾ ਜ਼ੋਰ ਲੱਗਿਆ ਹੋਇਆ। ਤੁਸੀਂ ਕੋਈ ਵੀ ਤੁਹਾਨੂੰ ਕਹਿੰਦੇ ਵੀ ਇਹ ਤਾਂ ਅਸੀਂ ਇਲਾਜ ਨਹੀਂ ਕਰਾ ਸਕਦੇ, ਮੈਂ ਬਾਪੂ ਜੀ ਤੁਹਾਡੀ ਮਦਦ ਨਾਲ, ਭੈਣ ਭਾਈ ਦੀ ਮਦਦ ਨਾਲ ਅਸੀਂ ਆਪ ਉਹਨੂੰ ਹਸਪਤਾਲ ਤੋਂ ਦਵਾਈ ਦਵਾਵਾਂਗੇ।
ਠੀਕ ਹੈ।
ਐ ਤੁਹਾਡੀ ਮਿਹਰਬਾਨੀ ਹੈ ਜੀ,
ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ, ਧੰਨਵਾਦ।
ਬਾਕੀ ਸਾਡੀ ਸਾਡੇ ਪਿੰਡ ਸਾਡਾ ਭਾਈਆਂ ਦਾ ਪਿੰਡ ਹੈ, ਕੋਈ ਤੁਸੀਂ ਤੁਸੀਂ ਬਿਲਕੁਲ
ਬਹੁਤ ਬਹੁਤ ਸ਼ੁਕਰੀਆ।
ਤੁਹਾਡੇ ਨਾਲ ਹੈ ਜੀ, ਇਹ ਜੇ ਕੁਛ ਹੋਊਗਾ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਨਾਲ ਨਾਲ ਕੋਈ ਬਹੁਤ ਮਦਦ ਕਰੇ
ਬਾਕੀ ਹੈ ਨਹੀਂ, ਫਿਰ ਵੀ ਅਸੀਂ ਪੂਰੀ ਸਖਤ ਜ਼ਰੂਰ ਦੇਵਾਂਗੇ।
ਤੁਸੀਂ ਜਿਹੜੀ ਤੁਹਾਡੀ ਪੰਜਾਬ ਸਰਕਾਰ ਹੈ, ਇਹਦਾ ਮੈਂ ਧੰਨਵਾਦ ਕਰਦਾ, ਬਹੁਤ ਵਧੀਆ ਇਹਨਾਂ ਨੇ ਕੰਮ ਕਦਮ ਚੁੱਕਿਆ ਤੇ ਇਹ ਕੰਮ ਆਪਾਂ ਸਿਰੇ ਲਾ ਕੇ ਹਟਾਂਗੇ।
ਬਸ
ਆਪਾਂ ਜਿਹੜਾ ਨਸ਼ਾ ਫੜੂਗਾ ਸ਼ਰੇਆਮ ਬਣਾਵਾਂਗੇ, ਸਾਨੂੰ ਕੋਈ ਝੇਪ ਨਹੀਂ ਕਿਸੇ ਦੀ।
ਆਪਣੇ ਆਪਣੇ ਪਿੰਡਾਂ 'ਚ ਡਿਊਟੀ ਨਿਭਾਵਾਂਗੇ।
ਬਸ ਠੀਕ।
ਇਹ ਤੁਸੀਂ ਬਹੁਤ ਵਧੀਆ ਕੰਮ ਕਰਿਆ, ਬਹੁਤ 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 ਧੰਨਵਾਦ ਜੀ। ਤੁਸੀਂ ਲੋਕਾਂ ਦੇ ਜਵਾਕਾਂ ਦਾ ਬਚਾਓ ਕਰਦੇ ਹੋ, ਬਚਾਉਂਦੇ ਹੋ, ਘਰ ਬਚਾਉਂਦੇ ਹੋ।
ਹਾਂ, ਆਪਾਂ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਕਰਕੇ ਦੇਖਣਾ ਹੈ, ਕਾਮਯਾਬ ਕਰਨਾ ਹੈ, ਦੇਖਣਾ ਨਹੀਂ ਕਰਨਾ ਹੈ।
ਬਿਲਕੁਲ ਜੀ, ਬਿਲਕੁਲ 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 ਕਰਾਂਗੇ।
ਠੀਕ ਹੈ, ਆਪਾਂ ਕਿਸੇ ਬੰਦੇ ਨੂੰ ਕੋਈ ਵੀ ਪਹੁੰਚ ਵਾਲਾ, ਜਿਹਦੀ ਮਰਜ਼ੀ ਪਹੁੰਚ ਵਾਲਾ ਬੰਦਾ ਹੋਵੇ, ਉਹ ਕੋਈ ਨਸ਼ਾ ਵੇਚਦਾ ਮੈਨੂੰ ਦੱਸੋ, ਤੁਹਾਡਾ ਨਾਮ ਜਿਹੜਾ ਮੈਨੂੰ ਦੱਸੂਗਾ ਉਹਦਾ ਨਾਮ ਵੀ ਗੁਪਤ ਰੱਖਿਆ ਜਾਊਗਾ।
ਕੋਈ ਗੱਲ ਨਹੀਂ,
ਨਹੀਂ ਆਪ ਹੀ ਜਾਵੇ ਜੀ, ਇਹ 'ਚ ਕਿਹੜਾ ਕੋਈ ਮਾੜਾ ਕੰਮ ਹੈ ਜੀ, ਕੋਈ ਦਿੱਕਤ ਹੀ ਨਹੀਂ ਜੀ।
ਹਾਂ ਹਾਂ ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ।
ਇਹ ਤਾਂ ਜ਼ਿਆਦਾ ਪੁੰਨ ਹੈ ਜੀ,
ਧੰਨਵਾਦ।
ਹਾਂ
ਇਹ ਕਿਸੇ ਨੂੰ ਫੜਾਉਂਦਾ ਪੁੰਨ ਹੈ। ਇਹ ਬੰਦਾ ਉਰੇ ਮਾਰੂਗਾ ਜੇਲ੍ਹ ਚ ਬਚ ਰਹੂਗਾ ਉਹ, ਤੁਹਾਨੂੰ ਮੈਂ ਦੱਸਦੀ ਗੱਲ।
ਬਸ ਬਸ ਹਾਂ
ਬਹੁਤ ਬਹੁਤ ਧੰਨਵਾਦ ਤੁਹਾਡਾ,
ਹੁਣ ਚੈੱਕ।
ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਵਧੀਆ ਤੁਸੀਂ ਵਾਸਤੇ
ਤੁਸੀਂ ਕਮੇਟੀ ਬਣਾਈ ਆ ਪਿੰਡ ਦੇ ਵਿੱਚ,
ਧੰਨਵਾਦ।
ਇਹ
ਠੀਕ ਨਹੀਂ, ਕਾਮਯਾਬ ਆ ਜੀ, ਸਾਰੀ ਪੰਚਾਇਤ ਦੀ।
ਇਹ ਕਮੇਟੀ ਕਾਮਯਾਬ ਹੋਵੇ ਤੁਹਾਡੀ। ਪਰ ਹਾਂ ਬਸ ਠੀਕ ਹੈ, ਕੋਈ ਵੀ ਬੰਦਾ ਆਪਾਂ ਨਸ਼ਾ ਨਹੀਂ ਕਰਨ ਦੇਣਾ ਕਿਸੇ ਨੂੰ ਵੀ,
ਨਹੀਂ ਕਰ।
ਜ਼ਰੂਰ ਜ਼ਰੂਰ ਜੀ, ਜ਼ਰੂਰ।
ਨਾ ਵੇਚਣ ਦੇਣਾ। ਵੇਚਣਾ ਤਾਂ ਗੱਲ ਹੀ ਛੱਡ ਦਿਓ, ਆਪਣੇ ਏਰੀਆ ਦੇ ਵਿੱਚ ਕੁਝ ਨਾ ਆਊਗਾ।
ਠੀਕ ਹੈ ਜੀ, ਪੂਰੀ।